ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਆ। ਨੈਗੇਟਿਵਿਟੀ ਨੇ ਉਹਨਾਂ ਨੂੰ ਚਾਰ ਚੁਫੇਰਿਆਂ ਤੋਂ ਘੇਰ ਰੱਖਿਆ ਹੈ। ਹਰ ਪਾਸੇ ਨਿਰਾਸ਼ਾ, ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਨੇ ਉਹਨਾਂ ਨੂੰ ਘੇਰ ਰੱਖਿਆ ਹੈ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਜੇ ਤੁਸੀਂ ਇਸ ਨੈਗੇਟਿਵਿਟੀ ਤੋਂ ਬਚਣਾ ਚਾਹੁੰਦੇ ਹੋ, ਓਵਰ ਥਿੰਕਿੰਗ, ਚਿੰਤਾਵਾਂ, ਪਰੇਸ਼ਾਨੀਆਂ ਤੋਂ ਬਚਣਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਤੁਹਾਡੀ ਵੀ ਜ਼ਿੰਦਗੀ ਖੁਸ਼ਹਾਲ ਬਣੇ, ਤੁਹਾਡੀ ਜ਼ਿੰਦਗੀ ਦੇ ਇਹ ਸਾਰੇ ਦੁੱਖ ਦਲਿੱਦਰ ਦੂਰ ਹੋਣ, ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਨੁਕਤਾ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਨਾ, ਇਹਨੂੰ ਇੱਕ ਵਾਰ ਜ਼ਰੂਰ ਅਪਣਾ ਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਨੁਕਤਾ ਦੱਸਣ ਜਾ ਰਹੇ ਹਾਂ, ਇਹ ਸਿਰਫ ਪੰਜਾਹ ਰੁਪਏ ਖਰਚਣੇ ਪੈਣੇ ਆ। ਪੰਜਾਹ ਰੁਪਏ ਦੀ ਇੱਕ ਚੀਜ਼ ਆਉਣੀ ਆ, ਉਹ ਲਿਆ ਕੇ ਤੁਸੀਂ ਆਪਣੇ ਖੱਬੇ ਜਾਂ ਸੱਜੇ ਹੱਥ ਦੀ ਪਹਿਲੀ ਉਂਗਲ ਦੇ ਵਿੱਚ ਪਾ ਲੈਣੀ ਹੈ, ਅੰਗੂਠੇ ਦੇ ਨਾਲ ਵਾਲੀ ਉਂਗਲ। ਤਾਂ ਇਹ ਚੀਜ਼ ਸਾਡੇ ਉੱਤੇ ਕਿੰਜ ਅਸਰ ਕਰੇਗੀ, ਸਾਡੀ ਜ਼ਿੰਦਗੀ ਦੀ ਓਵਰ ਥਿੰਕਿੰਗ, ਸਟ੍ਰੈਸ, ਚਿੰਤਾਵਾਂ ਨੂੰ ਕਿੰਜ ਦੂਰ ਕਰੇਗੀ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਕਿਸੇ ਕੰਮ ਦੀ ਨਹੀਂ ਹੁੰਦੀ। ਕਈ ਵਾਰ ਬੰਦਾ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦਾ ਹੈ। ਤੇ ਜਿਵੇਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੀ ਜਿਸ ਚੀਜ਼ ਬਾਰੇ ਗੱਲ ਕਰ ਰਹੇ ਹਾਂ ਕਿ ਹੱਥ ਦੀ ਉਂਗਲ ਦੇ ਵਿੱਚ ਇਹ ਚੀਜ਼ ਪਾਉਣੀ ਆ, ਤਾਂ ਕਈਆਂ ਨੂੰ ਲੱਗ ਰਿਹਾ ਹੋਵੇਗਾ ਕਿ ਅੱਜ ਦੀ ਤਾਂ ਇਹ ਕੋਈ ਵਹਿਮ ਭਰਮ ਨਹੀਂ ਆ, ਬਲਕਿ ਇਹਨੇ ਸਾਡੇ ਸਾਰੇ ਵਹਿਮ ਭਰਮ, ਦੁੱਖ ਦਲਿੱਦਰ ਦੂਰ ਕਰਨੇ ਆ। ਮੈਂ ਗੱਲ ਕਰ ਰਹੀ ਆ ਕਾਊਂਟਰ ਦੀ, ਪੰਜਾਹ ਰੁਪਏ ਦਾ ਮਿਲ ਜਾਵੇਗਾ। ਤੁਸੀਂ ਕਈ ਵਾਰ ਕਈ ਲੋਕਾਂ ਦੀ ਉਂਗਲੀ ਦੇ ਵਿੱਚ ਇਹ ਪਾਇਆ ਦੇਖਿਆ ਹੋਵੇਗਾ। ਇਹ ਇਸ ਕਰਕੇ ਪਾਉਂਦੇ ਆ ਤਾਂ ਜੋ ਇਹਦੇ ਨਾਲ ਸਿਮਰਨ ਕਰ ਸਕਣ, ਵਾਹਿਗੁਰੂ ਜੀ ਦਾ ਨਾਮ ਜਪ ਸਕਣ। ਕਈ ਗੁਰਮੰਤਰ, ਕਈ ਮੂਲ ਮੰਤਰ ਜਾਪ ਕਰਦੇ ਰਹਿੰਦੇ ਨੇ। ਜਿਵੇਂ ਕੁਝ ਲੋਕ ਮਾਲਾ ਦੇ ਨਾਲ ਨਾਮ ਜਪਦੇ ਆ ਨਾ, ਤਾਂ ਮਾਲਾ ਫੜਨੀ ਹੱਥ ਦੇ ਵਿੱਚ ਕਈਆਂ ਨੂੰ ਔਖੀ ਲੱਗਦੀ ਆ, ਜਾਂ ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਜਾਣਾ ਹੋਵੇ, ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੋਵੇ, ਤਾਂ ਕਈ ਵਾਰ ਬੰਦਾ ਮਾਲਾ ਫੜਨ ਲੱਗਿਆਂ ਝਿਜਕ ਜਾਂਦਾ ਏ ਵੀ ਲੋਕ ਮੈਨੂੰ ਕੀ ਕਹਿਣਗੇ, ਕਿਉਂਕਿ ਕੁਝ ਲੋਕ ਮਾਲਾ ਦੇ ਨਾਲ ਨਾਮ ਜਪਣ ਨੂੰ ਵਿਖਾਵਾ ਮੰਨਦੇ ਨੇ। ਪਰ ਮਾਲਾ ਦੇ ਨਾਲ ਜਪਣ ਦਾ ਮਕਸਦ ਵੀ ਇਹੋ ਹੁੰਦਾ ਹੈ ਕਿ ਆਪਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜੀਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਹੈ, ਪਰ ਸਵਾਸ ਸਵਾਸ ਸਿਮਰਨ ਆਪਾਂ ਨਹੀਂ ਕਰ ਪਾਉਂਦੇ, ਕਿਉਂਕਿ ਦੁਨਿਆਵੀ ਕੰਮ ਧੰਦੇ, ਚਿੰਤਾਵਾਂ, ਪਰੇਸ਼ਾਨੀਆਂ ਦੇ ਵਿੱਚ ਫਸੇ ਰਹਿੰਦੇ ਆ। ਗ੍ਰਸਤੀ ਬੰਦਾ ਸਵਾਸ ਸਵਾਸ ਸਿਮਰਨ ਨਹੀਂ ਕਰ ਪਾਉਂਦਾ।
ਤਾਂ ਜਦੋਂ ਆਪਣੀ ਉਂਗਲ ਦੇ ਵਿੱਚ ਇਹ ਕਾਊਂਟਰ ਹੋਵੇਗਾ ਜਾਂ ਕਈ ਵਾਰ ਹੱਥ ਵਿੱਚ ਮਾਲਾ ਹੁੰਦੀ ਆ, ਤਾਂ ਉਨੀ ਕੁ ਦੇਰ ਤੱਕ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਤਾਂ ਇਹ ਕਾਊਂਟਰ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਉਂਗਲ ਦੇ ਵਿੱਚ ਪੈ ਜਾਂਦਾ ਹੈ। ਆਪਾਂ ਘਰ ਦੇ ਕਈ ਕੰਮਕਾਰ ਕਰਦੇ ਹਾਂ, ਜਿੱਦਾਂ ਜਿੱਦਾਂ ਆਪਾਂ ਝਾੜੂ ਬੋਕਰ ਕਰ ਰਹੇ ਹਾਂ, ਕੋਈ ਹੋਰ ਸਾਫ਼ ਸਫਾਈ ਦਾ ਕੰਮ ਕਰ ਰਹੇ ਹਾਂ, ਤਾਂ ਇਹ ਕਾਊਂਟਰ ਆਪਣੀ ਉਂਗਲ ਦੇ ਵਿੱਚ ਸਾਨੂੰ ਯਾਦ ਦਿਵਾਉਂਦਾ ਰਹੇਗਾ ਕਿ ਭਾਈ ਤੂੰ ਨਾਮ ਵੀ ਜਪਣਾ ਹੈ। ਨਹੀਂ ਤਾਂ ਕਈ ਵਾਰ ਇੱਦਾਂ ਦੇ ਕੰਮ ਕਰਦਿਆਂ ਕਰਦਿਆਂ ਆਪਾਂ ਗਹਿਰੀਆਂ ਸੋਚਾਂ ਦੇ ਵਿੱਚ ਡੁੱਬ ਜਾਂਦੇ ਹਾਂ। ਕਈਆਂ ਨੂੰ ਬਹੁਤ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਨਾ, ਹਰ ਵੇਲੇ ਓਵਰ ਥਿੰਕਿੰਗ ਕਰਦੇ ਰਹਿਣਾ, ਅਤੇ ਜਿਨ੍ਹਾਂ ਨੂੰ ਜ਼ਿਆਦਾ ਸੋਚਣ ਦੀ ਆਦਤ ਆ ਉਹ ਜ਼ਿਆਦਾਤਰ ਨੈਗੇਟਿਵ ਸੋਚਦੇ ਨੇ। ਕਿਤੇ ਆਉਣਾ ਜਾਣਾ ਹੋਵੇ ਤਾਂ ਵੀ ਨੈਗੇਟਿਵ ਸੋਚੀ ਜਾਣਾ ਕਿ ਕੱਲ੍ਹ ਨੂੰ ਕਿਤੇ ਜਾਣਾ ਏ, ਮੇਰੇ ਨਾਲ ਆਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਜੇ ਸਾਡੇ ਕੋਲ ਕਿਸੇ ਨੇ ਆਉਣਾ ਹੋਵੇ ਤਾਂ ਵੀ ਰਸਤੇ ਦੇ ਵਿੱਚ ਕੋਈ ਮਾੜੀ ਘਟਨਾ ਨਾ ਬੀਤ ਜਾਵੇ। ਭਾਵ ਕਿ ਕਈ ਪ੍ਰਕਾਰ ਦੇ ਡਰ, ਪਰੇਸ਼ਾਨੀਆਂ, ਚਿੰਤਾਵਾਂ ਸਾਡੇ ਮਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਪਰ ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਸਾਡਾ ਮਨ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ ਅਤੇ ਉਂਗਲ ਦੇ ਵਿੱਚ ਪਾਇਆ ਹੋਇਆ ਇਹ ਕਾਊਂਟਰ ਸਾਨੂੰ ਹਰ ਵਕਤ ਯਾਦ ਕਰਾਵੇਗਾ ਕਿ ਭਾਈ ਤੂੰ ਚਿੰਤਾ ਨਹੀਂ ਕਰਨੀ, ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਨਾਮ ਜਪਣਾ ਹੈ, ਨਾਮ ਜਪ। ਇਹ ਸਾਨੂੰ ਵਾਰ-ਵਾਰ ਸਿਮਰਨ ਕਰਨ ਦੀ ਯਾਦ ਦਿਵਾਵੇਗਾ। ਤੁਸੀਂ ਇੱਕ ਹਫ਼ਤੇ ਦੇ ਵਿੱਚ ਆਪਣੇ ਆਪ ਦੇ ਵਿੱਚ ਬਦਲਾਵ ਦੇਖੋਗੇ, ਤੁਹਾਡੇ ਅੰਦਰ ਨਾਮ ਖੁਦ ਬਖੁਦ ਚੱਲਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਦੋਂ ਆਪਾਂ ਮਾਲਾ ਦੇ ਰਾਹੀਂ ਜਾਂ ਇਹ ਕਾਊਂਟਰ ਦੇ ਰਾਹੀਂ ਨਾਮ ਜਪਦੇ ਰਹਿੰਦੇ ਹਾਂ, ਵਾਰ-ਵਾਰ ਨਾਮ ਦਾ ਅਭਿਆਸ ਕਰਦੇ ਹਾਂ, ਤਾਂ ਫਿਰ ਨਾਮ ਆਪਣੇ ਆਪ ਅੰਦਰ ਚੱਲਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਵੀ ਆ ਵੀ ਇਹ ਸਾਨੂੰ ਨਿੰਦਿਆ ਚੁਗਲੀ ਤੋਂ ਵੀ ਬਚਾਉਂਦਾ ਹੈ। ਕਿਉਂਕਿ ਕਈ ਵਾਰ ਆਪਾਂ ਵਿਹਲੇ ਹੁੰਦੇ ਹਾਂ ਤਾਂ ਸੋਚਦੇ ਹਾਂ ਵੀ ਚਲੋ ਕਿਸੇ ਨਾ ਕਿਸੇ ਦੇ ਨਾਲ ਗੱਲ ਕਰ ਲਈਏ, ਤਾਂ ਜਦੋਂ ਦੋ ਚਾਰ ਜਾਣੇ ਇਕੱਠੇ ਹੋ ਜਾਣ ਤਾਂ ਕਈ ਵਾਰ ਦੇਖਦੇ ਹਾਂ ਵੀ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਆ। ਜੇ ਕੋਈ ਕਰਨਾ ਨਹੀਂ ਚਾਹੁੰਦਾ ਉਹਨੂੰ ਸੁਣਨੀ ਪੈਂਦੀ ਆ, ਪਰ ਜਦੋਂ ਹੱਥ ਦੇ ਵਿੱਚ, ਉਂਗਲ ਦੇ ਵਿੱਚ ਇਹ ਕਾਊਂਟਰ ਹੋਵੇਗਾ ਤਾਂ ਸਾਨੂੰ ਯਾਦ ਰਹੇਗਾ ਕਿ ਨਾ ਭਾਈ ਮੈਂ ਇਹ ਕੰਮ ਨਹੀਂ ਕਰਨਾ। ਇਹਦੇ ਨਾਲ ਸਾਡੀਆਂ ਇਹ ਚਾਰ ਪੰਜ ਮਾੜੀਆਂ ਆਦਤਾਂ ਛੁੱਟ ਜਾਣਗੀਆਂ। ਸਾਡੀ ਓਵਰ ਥਿੰਕਿੰਗ ਦੀ ਆਦਤ, ਹਰ ਵੇਲੇ ਚਿੰਤਾ ਪਰੇਸ਼ਾਨੀ ਦੇ ਵਿੱਚ ਡੁੱਬੇ ਰਹਿਣ ਦੀ ਆਦਤ, ਮਾੜੇ ਫੁਰਨੇ ਜਿਹੜੇ ਮਨ ਦੇ ਵਿੱਚ ਚੱਲਦੇ ਰਹਿੰਦੇ ਨੇ ਉਹ ਨਹੀਂ ਆਉਣਗੇ। ਜ਼ਿਆਦਾ ਟੀਵੀ ਦੇਖਣ ਦੀ ਆਦਤ, ਜ਼ਿਆਦਾ ਮੋਬਾਈਲ ਚਲਾਉਣ ਦੀ ਆਦਤ, ਨਿੰਦਿਆ ਚੁਗਲੀ ਕਰਨ ਦੀ ਆਦਤ ਜਾਂ ਸੁਣਨ ਦੀ ਆਦਤ, ਕਿਉਂਕਿ ਇਹ ਹਰ ਵੇਲੇ ਸਾਡੀ ਉਂਗਲ ਦੇ ਵਿੱਚ ਰਹੇਗਾ ਤਾਂ ਸਾਨੂੰ ਯਾਦ ਰਹੇਗਾ ਕਿ ਅਸੀਂ ਨਾਮ ਜਪਣਾ ਹੈ। ਉੱਦਾਂ ਸਵਾਸ ਸਵਾਸ ਸਿਮਰਨ ਨਹੀਂ ਕੀਤਾ ਜਾਂਦਾ। ਤਾਂ ਇਹ ਨੁਕਤਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਜੋ ਡਿਪਰੈਸ਼ਨ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਖਾਸ ਕਰਕੇ ਇਹ ਕਾਊਂਟਰ ਜਾਂ ਮਾਲਾ ਲਿਆ ਕੇ ਫੜਾਈ ਜਾਵੇ ਤਾਂ ਜੋ ਉਹਨਾਂ ਦਾ ਮਨ ਹਰ ਵੇਲੇ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਆਪਣੇ ਆਪ ਦੇ ਉੱਤੇ ਬੈਣ ਲਗਾ ਲੈਣਾ ਚਾਹੀਦਾ ਹੈ। ਜਿਵੇਂ ਹਰ ਰੋਜ਼ ਦਾ ਆਪਾਂ ਇੱਕ ਹਜ਼ਾਰ ਜਾਂ ਦੋ ਹਜ਼ਾਰ ਵਾਰ ਮੂਲ ਮੰਤਰ ਜਾਪ ਕਰਨ ਦਾ ਬੈਣ ਲਗਾ ਲਈਏ, ਤਾਂ ਫਿਰ ਬੈਣ ਲੱਗਾ ਹੋਵੇਗਾ ਤਾਂ ਫਿਰ ਸਾਨੂੰ ਫਿਕਰ ਹੋਵੇਗਾ ਕਿ ਮੈਂ ਅੱਜ ਦਿਨ ਦੇ ਵਿੱਚ ਇੰਨਾ ਮੂਲ ਮੰਤਰ ਜਾਪ ਕਰਨਾ ਹੈ ਜਾਂ ਇੰਨਾ ਗੁਰਮੰਤਰ ਜਾਪ ਕਰਨਾ ਹੈ। ਤਾਂ ਫਿਰ ਆਪਾਂ ਵਾਰ-ਵਾਰ ਮੂਲ ਮੰਤਰ ਜਾਪ ਕਰਾਂਗੇ, ਗੁਰਮੰਤਰ ਕਰਾਂਗੇ, ਕਿਉਂਕਿ ਅਸੀਂ ਗਿਣਤੀ ਪੂਰੀ ਕਰਨੀ ਆ। ਵੈਸੇ ਤਾਂ ਚਲੋ ਸਾਨੂੰ ਨਾਮ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਜਪਣਾ ਚਾਹੀਦਾ, ਪਰ ਆਪਣੇ ਮਨ ਨੂੰ ਟਿਕਾਉਣ ਦੇ ਲਈ ਜੇਕਰ ਸਾਨੂੰ ਗਿਣਤੀ ਮਿਣਤੀ ਕਰਨੀ ਪੈ ਜਾਵੇ ਤਾਂ ਇਹਦੇ ਵਿੱਚ ਕੋਈ ਹਰਜ ਵੀ ਨਹੀਂ ਆ। ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਨੇ, ਕਹਿੰਦੇ ਹੁੰਦੇ ਵੀ ਸਾਡਾ ਮਨ ਖੋਤੇ ਵਰਗਾ ਏ, ਤੇ ਖੋਤੇ ਦੇ ਉੱਤੇ ਜਦੋਂ ਭਾਰ ਲੱਦ ਦੋ ਤਾਂ ਉਹ ਤੁਰਿਆ ਰਹਿੰਦਾ ਏ। ਖੋਤੇ ਦੇ ਉੱਤੇ ਭਾਰ ਲੱਦ ਦੇਵਾਂਗੇ ਤਾਂ ਉਹਨੂੰ ਕੁਝ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਹੀ ਤੁਰਨਾ ਸ਼ੁਰੂ ਕਰ ਦਿੰਦਾ ਏ। ਉਸੇ ਤਰ੍ਹਾਂ ਸਾਡੇ ਮਨ ਦੇ ਉੱਤੇ ਵੀ ਕੋਈ ਨਾ ਕੋਈ ਐਸਾ ਭਾਰ ਲੱਦੀ ਰੱਖਣਾ ਏ, ਪਰ ਭਾਰ ਚਿੰਤਾਵਾਂ ਦਾ, ਪਰੇਸ਼ਾਨੀਆਂ ਦਾ ਨਹੀਂ ਲੱਦਣਾ, ਭਾਰ ਲੱਦਣਾ ਹੈ ਨਾਮ ਦਾ। ਭਾਵ ਕਿ ਆਪਣੇ ਆਪ ਦੇ ਉੱਤੇ ਇੱਕ ਬੈਣ ਲਗਾਉਣਾ ਹੈ ਕਿ ਅੱਜ ਮੈਂ ਪੂਰੇ ਦਿਨ ਦੇ ਵਿੱਚ ਪੰਜ ਸੌ ਵਾਰ, ਇੱਕ ਹਜ਼ਾਰ, ਦੋ ਹਜ਼ਾਰ ਵਾਰ ਮੂਲ ਮੰਤਰ ਜੀ ਦਾ ਜਾਪ ਕਰਾਂਗਾ। ਜਾਂ ਫਿਰ ਆਪਣੇ ਆਪ ਨੂੰ ਇੱਕ ਟਾਰਗੇਟ ਦੇ ਦਿਓ ਕਿ ਅਸੀਂ ਚਾਲੀ ਦਿਨਾਂ ਦੇ ਵਿੱਚ, ਪੰਜਾਹ ਦਿਨਾਂ ਦੇ ਵਿੱਚ, ਸੱਠ ਦਿਨਾਂ ਦੇ ਵਿੱਚ ਜਾਂ ਨੱਬੇ ਦਿਨਾਂ ਦੇ ਵਿੱਚ ਮੂਲ ਮੰਤਰ ਜਾਪ ਕਰਨਾ ਹੈ ਜਾਂ ਗੁਰਮੰਤਰ ਜਾਪ ਕਰਨਾ। ਜਦੋਂ ਆਪਾਂ ਬੈਣ ਲਗਾਵਾਂਗੇ ਤਾਂ ਅਸੀਂ ਆਸਾਨੀ ਦੇ ਨਾਲ ਨਾਮ ਜਪ ਪਾਵਾਂਗੇ। ਫਿਰ ਅਸੀਂ ਸਮੇਂ ਚੋਂ ਸਮਾਂ ਕੱਢ ਲਵਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਅੱਜ ਪੂਰੇ ਦਿਨ ਦੇ ਵਿੱਚ ਮੈਨੂੰ ਇੰਨਾ ਨਾਮ ਜਪਣਾ ਪੈਣਾ ਹੈ। ਤਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ ਇਹ ਤਰੀਕਾ ਵਧੀਆ ਹੈ। ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਗ੍ਰਸਤੀ ਹਾਂ, ਸਾਡੀ ਅਜੇ ਤੱਕ ਇਹ ਅਵਸਥਾ ਨਹੀਂ ਬਣੀ ਕਿ ਅਸੀਂ ਸਵਾਸ ਸਵਾਸ ਨਾਮ ਜਪ ਸਕੀਏ। ਸਾਡਾ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਏ, ਪਰ ਜਦੋਂ ਹੱਥ ਵਿੱਚ ਮਾਲਾ ਫੜੀ ਹੋਵੇ, ਹੱਥ ਵਿੱਚ ਕਾਊਂਟਰ ਹੋਵੇ, ਤਾਂ ਸਾਨੂੰ ਯਾਦ ਰਹਿੰਦਾ ਹੈ ਕਿ ਮੈਂ ਨਾਮ ਜਪਣਾ ਹੈ। ਮਾਲਾ ਆਪਾਂ ਹਰ ਵੇਲੇ ਨਹੀਂ ਫੜ ਸਕਦੇ, ਪਰ ਹਾਂ ਇਹ ਕਾਊਂਟਰ ਨੂੰ ਆਪਾਂ ਉਂਗਲੀ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ ਤੇ ਜਦੋਂ ਹੀ ਸਮਾਂ ਮਿਲੇ, ਸਮੇਂ ਚੋਂ ਸਮਾਂ ਚੁਰਾ ਲੈਣਾ ਹੈ। ਇੰਜ ਕਰਨ ਦੇ ਨਾਲ ਸਾਡਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਜਾਵੇਗਾ। ਮੈਂ ਤਾਂ ਖੁਦ ਕਰਕੇ ਦੇਖਿਆ ਹੈ, ਇੰਨਾ ਕੁ ਜ਼ਿਆਦਾ ਬਦਲਾਵ ਆਉਂਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਇੰਨਾ ਜ਼ਿਆਦਾ ਫਰਕ ਪੈਂਦਾ ਹੈ, ਬਹੁਤ ਸਾਰੀਆਂ ਮਾੜੀਆਂ ਆਦਤਾਂ ਛੁੱਟ ਜਾਂਦੀਆਂ ਨੇ। ਕਈ ਵਾਰ ਆਪਾਂ ਨਾ ਕਿੰਨਾ ਸਮਾਂ ਆਪਾਂ ਇੱਦਾਂ ਹੀ ਗਵਾ ਲੈਂਦੇ, ਪਰ ਹੱਥ ਵਿੱਚ ਕਾਊਂਟਰ ਆ ਤਾਂ ਪਤਾ ਹੈ ਕਿ ਭਾਈ ਨਾਮ ਜਪਣਾ ਹੈ, ਗਿਣਤੀ ਪੂਰੀ ਕਰਨੀ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਤੂੰ ਨਾਮ ਜਪਣਾ ਹੈ।
ਇੱਕ ਵਾਰੀ ਆਪਾਂ ਇਹਦਾ ਸਹਾਰਾ ਲੈ ਲਈਏ, ਜਦੋਂ ਸਾਡੀ ਇਹ ਅਵਸਥਾ ਹੋ ਗਈ ਕਿ ਸਾਡੇ ਅੰਦਰ ਆਪਣੇ ਆਪ ਨਾਮ ਚੱਲਣ ਲੱਗ ਗਿਆ, ਤਾਂ ਫਿਰ ਸਾਨੂੰ ਇਹਦੀ ਲੋੜ ਨਹੀਂ ਪਵੇਗੀ। ਪਰ ਜਿੰਨੀ ਦੇਰ ਤੱਕ ਮਨ ਇੱਧਰ ਉੱਧਰ ਭਟਕਦਾ ਹੈ ਤਾਂ ਇਹਦਾ ਸਹਾਰਾ ਲੈ ਲੈਣਾ ਚਾਹੀਦਾ ਹੈ। ਤੁਸੀਂ ਕਿਤੇ ਆ ਰਹੇ ਹੋ, ਜਾ ਰਹੇ ਹੋ, ਕਈ ਵਾਰ ਕਿਸੇ ਦਾ ਆਪਾਂ ਇੰਤਜ਼ਾਰ ਕਰ ਰਹੇ ਤਾਂ ਆਪਾਂ ਕਿੰਨਾ ਕਾਹਲਾ ਪੈਂਦੇ ਹਾਂ। ਕੋਈ ਜਰਾ ਜਿੰਨਾ ਲੇਟ ਹੋ ਜਾਵੇ, ਸਾਡੀ ਬੱਸ, ਟ੍ਰੇਨ, ਗੱਡੀ ਲੇਟ ਹੋ ਜਾਵੇ, ਆਪਾਂ ਕਿੰਨਾ ਕਾਹਲਾ ਪੈ ਜਾਂ ਕਿੰਨੇ ਕਾਹਲੇ ਪੈ ਜਾਂਦੇ ਹਾਂ। ਗੱਡੀ ਦੇ ਵਿੱਚ, ਟ੍ਰੈਫਿਕ ਦੇ ਵਿੱਚ ਫਸ ਕੇ ਮਨ ਕਿੰਨਾ ਕਾਹਲਾ ਪੈਂਦਾ। ਪਰ ਜੇ ਸਾਡੀ ਉਂਗਲੀ ਦੇ ਵਿੱਚ ਕਾਊਂਟਰ ਆ ਜਾਂ ਹੱਥ ਵਿੱਚ ਮਾਲਾ ਹੈ ਜਾਂ ਅਸੀਂ ਨਾਮ ਜਪ ਰਹੇ ਹਾਂ, ਜੇ ਸਵਾਸ ਸਵਾਸ ਨਾਮ ਜਪ ਰਹੇ ਹਾਂ, ਸਾਡਾ ਧਿਆਨ ਜੇ ਨਾਮ ਦੇ ਵਿੱਚ ਹੈ ਤਾਂ ਸਾਡਾ ਮਨ ਕਾਹਲਾ ਨਹੀਂ ਪੈਂਦਾ, ਅਸੀਂ ਸ਼ਾਂਤ ਬੈਠੇ ਰਹਿੰਦੇ ਹਾਂ। ਇਹ ਕੰਮ ਤੁਸੀਂ ਕਰਕੇ ਦੇਖੋਗੇ ਨਾ ਤਾਂ ਤੁਹਾਨੂੰ ਪਤਾ ਲੱਗਣਾ ਹੈ। ਤਾਂ ਜੇਕਰ ਤੁਹਾਨੂੰ ਇਹ ਮਾੜੀਆਂ ਆਦਤਾਂ ਨੇ, ਤੁਸੀਂ ਓਵਰ ਥਿੰਕਿੰਗ ਕਰਦੇ ਹੋ, ਗੱਲ ਨੂੰ ਵਾਰ-ਵਾਰ ਸੋਚਦੇ ਰਹਿੰਦੇ ਹੋ, ਚਿੰਤਾ ਕਰਦੇ ਰਹਿੰਦੇ ਹੋ, ਜਾਂ ਨਿੰਦਿਆ ਚੁਗਲੀ ਕਰਨ ਸੁਣਨ ਦੀ ਆਦਤ ਆ, ਜ਼ਿਆਦਾ ਟੀ ਵੀ ਦੇਖਣ ਦੀ ਆਦਤ ਆ, ਜ਼ਿਆਦਾ ਮੋਬਾਈਲ ਦੇਖਣ ਦੀ ਆਦਤ ਆ, ਗੱਲਾਂ ਦਾ ਚਸਕਾ ਏ, ਤਾਂ ਫਿਰ ਤੁਸੀਂ ਆਪਣੀ ਉਂਗਲ ਦੇ ਵਿੱਚ ਲਿਆ ਕੇ ਇਹ ਕਾਊਂਟਰ ਪਾਓ, ਤੁਹਾਡੀਆਂ ਇਹ ਸਾਰੀਆਂ ਆਦਤਾਂ ਛੁੱਟ ਜਾਣਗੀਆਂ। ਇਹ ਸਾਰੀਆਂ ਮਾੜੀਆਂ ਆਦਤਾਂ ਛੱਡ ਕੇ ਇੱਕੋ ਆਦਤ ਪਾਈਏ, ਨਾਮ ਦੀ ਆਦਤ, ਸਿਮਰਨ ਦੀ ਆਦਤ। ਸਵੇਰੇ ਸ਼ਾਮ ਆਪਾਂ ਸਿਮਰਨ ਕਰਦੇ ਹਾਂ, ਪਰ ਇੰਨੇ ਦੇ ਨਾਲ ਗੱਲ ਨਹੀਂ ਬਣਨੀ, ਕਿਉਂਕਿ ਸਵੇਰੇ ਉੱਠ ਕੇ ਸਿਮਰਨ ਕਰ ਲਿਆ, ਰਾਤ ਨੂੰ ਸੌਣ ਲੱਗਿਆਂ ਸਿਮਰਨ ਕਰ ਲਿਆ, ਪਰ ਸਾਰਾ ਦਿਨ ਆਪਾਂ ਕੀ ਕਰਦੇ ਰਹਿੰਦੇ ਹਾਂ? ਮਨ ਦੇ ਉੱਤੇ ਮੈਲ ਚੜਾਉਂਦੇ ਰਹਿੰਦੇ ਹਾਂ। ਕਦੇ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਕਦੇ ਕਿਸੇ ਦੀ ਸੁਣ ਲਈ, ਜਾਂ ਵਾਰ-ਵਾਰ ਸੋਚਦੇ ਰਹਿੰਦੇ ਹਾਂ, ਚਿੰਤਾ ਕਰਦੇ ਰਹਿੰਦੇ ਹਾਂ। ਤਾਂ ਇਹ ਦਿਨ ਭਰ ਦੇ ਵਿੱਚ ਕਾਊਂਟਰ ਦਾ ਸਹਾਰਾ ਲੈ ਲੈਣਾ ਚਾਹੀਦਾ। ਜਦੋਂ ਸਵੇਰੇ ਉੱਠ ਕੇ ਨਾਮ ਜਪਣਾ ਹੈ, ਸ਼ਾਮ ਨੂੰ ਨਾਮ ਜਪਣਾ ਹੈ, ਉਦੋਂ ਸਾਨੂੰ ਕਿਸੇ ਮਾਲਾ ਦੀ, ਕਿਸੇ ਕਾਊਂਟਰ ਦੀ ਲੋੜ ਨਹੀਂ ਪੈਣੀ ਚਾਹੀਦੀ। ਉਦੋਂ ਚੌਂਕੜਾ ਮਾਰ ਕੇ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਇੱਕ ਘੰਟਾ, ਜਿੰਨਾ ਵੀ ਤੁਸੀਂ ਨਾਮ ਜਪਦੇ ਹੋ ਜਾਂ ਜਪ ਸਕਦੇ ਹੋ, ਚੌਂਕੜਾ ਮਾਰ ਕੇ ਆਪਣੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਵਾਸ ਸਵਾਸ ਸਿਮਰਨ ਕਰਦੇ ਰਹਿਣਾ ਹੈ। ਪਰ ਜਦੋਂ ਆਪਾਂ ਦਿਨ ਭਰ ਦੇ ਵਿੱਚ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹਾਂ, ਜਿੱਥੇ ਸਾਡਾ ਮਨ ਇੱਧਰ ਉੱਧਰ ਭਟਕ ਸਕਦਾ ਹੈ, ਉੱਥੇ ਆਪਾਂ ਇਹ ਕਾਊਂਟਰ ਦਾ ਸਹਾਰਾ ਲੈ ਸਕਦੇ ਹਾਂ। ਸਫ਼ਰ ਵਿੱਚ ਜਾ ਰਹੇ ਹਾਂ ਤਾਂ ਨਾਲ ਕਾਊਂਟਰ ਰੱਖੋ, ਆਪਣੇ ਆਪ ਨੂੰ ਇੱਕ ਟਾਰਗੇਟ ਦੇ ਦਿਓ, ਮਿੱਥ ਲਓ ਕਿ ਇੰਨੇ ਕੁ ਸਫ਼ਰ ਦੇ ਵਿੱਚ ਮੈਂ ਇੰਨਾ ਨਾਮ ਜਪਣਾ ਹੈ। ਕੁਝ ਲੋਕ ਗੱਡੀ ਦੇ ਵਿੱਚ ਗਾਣੇ ਸੁਣਦੇ ਜਾਂਦੇ ਨੇ, ਪਰ ਤੁਸੀਂ ਆਪਣਾ ਮਨ ਸਿਮਰਨ ਦੇ ਵਿੱਚ ਲਾ ਲਓ, ਕਿਉਂਕਿ ਜਿਵੇਂ ਜਿਵੇਂ ਸਿਮਰਨ ਕਰਾਂਗੇ ਤਿਵੇਂ ਤਿਵੇਂ ਸਾਡੇ ਪੁੰਨ ਬਣਨੇ ਆ, ਉਵੇਂ ਉਵੇਂ ਸਾਡੇ ਮਾੜੇ ਲੇਖ, ਮਾੜੇ ਕਰਮ ਕੱਟੇ ਜਾਣੇ ਆ, ਸਾਡੇ ਰਸਤੇ ਸਾਫ਼ ਹੋਣੇ ਆ। ਤਾਂ ਫਿਰ ਸਿਮਰਨ ਕਰਨ ਦੀ ਆਦਤ ਪਾਉਣੀ ਆ। ਸੋ ਆਸ ਕਰਦੇ ਆ ਕਿ ਤੁਹਾਨੂੰ ਇਹ ਨੁਕਤਾ ਵਧੀਆ ਲੱਗਿਆ ਹੋਵੇਗਾ। ਸਿਰਫ ਪੰਜਾਹ ਰੁਪਏ ਦਾ, ਕੋਈ ਬਹੁਤੀ ਮਹਿੰਗੀ ਚੀਜ਼ ਨਹੀਂ ਆ। ਜੇ ਮਨ ਨਹੀਂ ਟਿਕਦਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਮਨ ਨੂੰ ਟਿਕਾ ਸਕਦੇ ਹੋ।
ਆਪਣੇ ਮਨ ਨੂੰ ਗੁਰਮੰਤਰ, ਮੂਲ ਮੰਤਰ ਦਾ ਅਭਿਆਸ ਕਰਾ ਸਕਦੇ ਹੋ। ਫਿਰ ਹੌਲੀ ਹੌਲੀ ਦੇਖਣਾ ਆਪਣੇ ਆਪ ਹੀ ਮਨ ਦੇ ਵਿੱਚ ਸਿਮਰਨ ਚੱਲਣਾ ਸ਼ੁਰੂ ਹੋ ਜਾਵੇਗਾ। ਜੇਕਰ ਅੱਜ ਦਾ ਇਹ ਨੁਕਤਾ ਤੁਹਾਨੂੰ ਚੰਗਾ ਲੱਗਾ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਮੈਂ ਤਾਂ ਆਪਣਾ ਖੁਦ ਦਾ ਕੀਤਾ ਹੋਇਆ ਤਜਰਬਾ ਆਪ ਜੀ ਦੇ ਨਾਲ ਸਾਂਝਾ ਕੀਤਾ, ਕਿਉਂਕਿ ਮੈਨੂੰ ਤਾਂ ਬਹੁਤ ਫਰਕ ਪਿਆ, ਮੇਰੀਆਂ ਬਹੁਤ ਮਾੜੀਆਂ ਆਦਤਾਂ ਛੁੱਟੀਆਂ। ਮੈਂ ਆ ਚਾਰ ਦਿਨ ਪਹਿਲਾਂ ਪੀਜੀਆਈ ਦੇ ਵਿੱਚ ਆਪਣੀ ਮੈਡੀਸਨ ਲੈਣ ਦੇ ਲਈ ਗਈ ਸੀ। ਤਾਂ ਪਹਿਲਾਂ ਜਦੋਂ ਪੀਜੀਆਈ ਦੀਆਂ ਲਾਈਨਾਂ ਦੇ ਵਿੱਚ ਜਾ ਕੇ ਲੱਗਦੇ ਸਾਂ, ਪਹਿਲਾਂ ਐਂਟਰੀ ਕਰਾਉਣ ਵੇਲੇ ਘੰਟਿਆਂ ਬੱਧੀ ਖੜ੍ਹਨਾ ਪੈਂਦਾ, ਫਿਰ ਡਾਕਟਰ ਦੀ ਵੇਟ ਕਰਨੀ ਪੈਂਦੀ, ਤਾਂ ਮਨ ਬੜਾ ਕਾਹਲਾ ਪੈਂਦਾ, ਕਦੋਂ ਵਾਰੀ ਆਵੇਗੀ, ਕਦੋਂ ਵਾਰੀ ਆਵੇਗੀ। ਪਰ ਇਸ ਵਾਰ ਆਪਣਾ ਧਿਆਨ ਮੂਲ ਮੰਤਰ ਜਾਪ ਦੇ ਵਿੱਚ, ਕਿਉਂਕਿ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਤੱਕ ਸਵਾ ਲੱਖ ਮੂਲ ਮੰਤਰ ਜਾਪ ਕਰਨ ਦਾ ਬੈਨ ਲਗਾਇਆ ਹੋਇਆ ਹੈ। ਆਪਣੇ ਮਨ ਨੂੰ ਸਮਝਾਇਆ ਹੈ ਕਿ ਮਨਾ, ਜੇ ਜ਼ਿਆਦਾ ਨਹੀਂ ਨਾ ਤਾਂ ਘੱਟੋ ਘੱਟ ਦਿਨ ਦੇ ਵਿੱਚ ਕੋਈ ਪੰਦਰਾਂ ਵੀਹ ਮਾਲਾ ਮੂਲ ਮੰਤਰ ਜੀ ਦੀਆਂ ਜਾਪ ਦੀਆਂ ਕਰ ਲਾ। ਉਹ ਬੈਣ ਲਗਾ ਕੇ ਦਿੱਤਾ ਹੈ। ਜਿਵੇਂ ਮਹਾਂਪੁਰਖ ਜੀ ਕਹਿੰਦੇ ਵੀ ਸਾਡਾ ਮਨ ਖੋਤੇ ਦੀ ਤਰ੍ਹਾਂ ਹੈ, ਖੋਤੇ ਤੇ ਜਦੋਂ ਭਾਰ ਲੱਦੀਏ ਇਹ ਤੁਰ ਪੈਂਦਾ ਹੈ, ਉਸੇ ਤਰ੍ਹਾਂ ਮਨ ਦੇ ਉੱਤੇ ਵੀ ਬੈਣ ਲੱਗਾ ਹੋਵੇ ਤੇ ਫਿਰ ਸਾਡਾ ਮਨ ਵੀ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਫਿਰ ਇਹ ਮਨ ਨੂੰ ਹੁਣ ਫਿਕਰ ਆ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੱਕ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਜ਼ਿੰਦਗੀ ਦੇ ਵਿੱਚ ਬਹੁਤ ਰੁਝੇਵੇਂ ਨੇ। ਸਵੇਰ ਤੋਂ ਜਿਉਂ ਉੱਠਦੇ ਆ, ਨਿਤਨੇਮ ਕਰਨ ਤੋਂ ਬਾਅਦ ਦੁਨਿਆਵੀ ਕੰਮ ਧੰਦੇ ਸ਼ੁਰੂ ਹੋ ਜਾਂਦੇ ਆ, ਕਿਤੇ ਆਉਣਾ ਜਾਣਾ ਪੈਂਦਾ ਏ, ਚੈਨਲ ਦਾ ਕੰਮ, ਬਹੁਤ ਸਾਰੇ ਕੰਮ ਨੇ, ਪਰ ਮਨ ਦੇ ਉੱਤੇ ਬੈਣ ਲੱਗਾ ਏ ਤਾਂ ਮਨ ਮੂਲ ਮੂਲ ਮੰਤਰ ਜੀ ਦੇ ਜਾਪ ਦੇ ਲਈ ਸਮਾਂ ਕੱਢ ਲੈਂਦਾ ਹੈ। ਇਹ ਮਨ ਨੂੰ ਖੁਦ ਫਿਕਰ ਰਹਿੰਦਾ ਹੈ, ਮਨ ਖੁਦ ਵਾਰ-ਵਾਰ ਯਾਦ ਕਰਾਉਂਦਾ ਹੈ ਕਿ ਅੱਜ ਆਪਾਂ ਅਜੇ ਇੰਨੀਆਂ ਮਾਲਾ ਮੂਲ ਮੰਤਰ ਜਾਪ ਕਰਨੀਆਂ ਨੇ। ਰਾਤ ਨੂੰ ਸੌਣ ਤੱਕ ਉਨੀ ਦੇਰ ਤੱਕ ਚੈਨ ਨਹੀਂ ਆਉਂਦਾ ਇਸ ਮਨ ਨੂੰ ਜਿੰਨੀ ਦੇਰ ਤੱਕ ਆਪਣਾ ਮਿੱਥਿਆ ਹੋਇਆ ਟਾਰਗੇਟ ਪੂਰਾ ਨਹੀਂ ਕਰ ਲੈਂਦਾ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਆਪਣੇ ਮਨ ਦੇ ਉੱਤੇ ਬੈਣ ਲਗਾ ਕੇ ਰੱਖਣਾ ਚਾਹੀਦਾ ਹੈ। ਨਾਮ ਦਾ ਬੈਣ ਲੱਗਾ ਹੋਇਆ ਤਾਂ ਤਰ ਜਾਵਾਂਗੇ।